ਉਹ ਮਾਤਾ ਇੱਕ ਔਰ ਇੱਕ ਵੀਡੀਓ ਦੇ ਵਿੱਚ ਸਾਫ਼ ਕਹਿੰਦੀ ਸੁਣਦੀ ਪਈ ਆ ਕਿ ਇਹਨਾਂ ਨੇ ਡਾਇਰੈਕਟ ਨਹੀਂ ਮਾਰਿਆ, ਪਰ ਮੇਰਾ ਮੁੰਡਾ ਮਰਵਾਇਆ ਇਹਨਾਂ ਨੇ ਆ।
ਉਹ ਵੀ ਗੱਲ ਭਾਵੇਂ ਇਹਨਾਂ ਨੇ ਨਹੀਂ ਕੀਤਾ, ਇਹਨਾਂ ਤੋਂ ਕਰਵਾਇਆ ਗਿਆ। ਵੀ ਜੇ ਤੁਸੀਂ ਇੰਨੀ ਤੁਹਾਡੇ ਚ ਹਿੰਮਤ ਹੀ ਹੈ ਨਹੀਂ ਸੀ, ਨਹੀਂ ਪਾਵਰ ਝੱਲ ਸਕਦੇ ਸੀ, ਤੁਸੀਂ ਨਾ ਲੱਗੋ ਮੂਹਰੇ। ਇੱਕ ਪਾਸੇ ਤੋਂ ਕਹੀ ਜਾਂਦਾ ਵੀ ਅੰਮ੍ਰਿਤ ਛਕੋ, ਸਾਨੂੰ ਸਿਰ ਗੁਰੂ ਦਾ ਹੋ ਗਿਆ, ਸਿਰ ਦੇਣ ਦੀ ਲੋੜ ਹੈ। ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ। ਦੂਜੇ ਪਾਸੇ ਜਦੋਂ ਸਾਡੀ ਵਾਰੀ ਆ ਗਈ, ਅਸੀਂ ਕਿਉਂ ਭੱਜਦੇ ਹਾਂ? ਜੇ ਪਹਿਲੇ ਦਿਨ ਨਾ ਭੱਜਦਾ ਅੰਮ੍ਰਿਤਪਾਲ, ਮੇਰੇ ਪੁੱਤ ਕਦੇ ਨਹੀਂ ਸੀ ਆਉਂਦਾ, ਕਦੇ ਨਹੀਂ ਸੀ।
ਖੰਡੇ ਦੀ ਆਡੀਓ ਸਾਰਿਆਂ ਨੇ ਸੁਣ ਲਈ ਕਿ ਖੰਡਾ ਇਹਦੇ ਖਿਲਾਫ ਬੋਲਿਆ ਕਿ ਇਹ ਇਹਨਾਂ ਨੇ ਜਥੇਬੰਦੀ ਤੇ ਕਬਜ਼ਾ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਕਿ amritpal singh ਤੇ ਇਹਦੇ ਸਾਥੀ ਕਿੱਥੋਂ ਆ ਕੇ ਜਥੇਬੰਦੀ ਤੇ ਕਾਬਜ਼ ਹੋ ਗਏ। ਉਸ ਤੋਂ ਬਾਅਦ ਖੰਡਾ ਮਰ ਜਾਂਦਾ, ਉਹਦਾ ਕਤਲ ਹੋ ਜਾਂਦਾ।
ਹੁਣ ਮਸਲਾ ਇਹ ਆ ਵੀ ਉਹ ਕਮੇਟੀ ਜਿਹੜੀ ਬਾਈ ਦੀਪ ਸਿੰਘ ਜੀ ਹੁਣਾਂ ਨੇ ਬਣਾਈ ਸੀਗੀ, ਉਹ ਕਿਹੜੇ ਖੁੱਡੇ ਲਾਤੀ? ਜਿਹੜੀ ਬਾਈ ਦੀਪ ਸਿੰਘ ਹੋਣੀ ਸਿਧਾਂਤ ਬਣਾ ਕੇ ਗਏ ਸੀ ਇਸ ਜਥੇਬੰਦੀ ਨੂੰ ਚਲਾਉਣ ਦਾ, ਵੀ ਇਹ ਰਨ ਕਰਨ ਦਾ, ਵੀ ਇਹ ਪੰਥਕ ਸਿਧਾਂਤਾਂ ਦੇ ਉਹ ਸੰਗਤੀ ਰੂਪ ਦੇ ਵਿੱਚ ਜਥੇਬੰਦੀ ਚੱਲੂਗੀ, ਉਹ ਤਾਂ ਜਥੇਬੰਦੀ ਹੈ ਨਹੀਂ ਕਿਤੇ, ਉਹ ਤਾਂ ਬੰਦੇ ਹੀ ਗਾਇਬ ਕਰ ਦਿੱਤੇ ਗਏ। ਇੱਕ ਨਵੀਂ ਟੀਮ ਲਿਆ ਕੇ, ਨਵੇਂ ਚਿਹਰੇ ਲਿਆ ਕੇ, ਜਿਹੜੇ ਨਾ ਬਾਈ ਦੀਪ ਦੇ ਨਾਲ ਸੀ, ਨਾ ਬਾਈ ਦੀਪ ਦੇ ਹੱਕ ਦੇ ਵਿੱਚ ਸੀ, ਉਹ ਲਿਆ ਕੇ ਸਾਡੇ ਉੱਤੇ ਮੜੇ ਜਾ ਰਹੇ ਨੇ। ਤੇ ਉਹ ਕਹਿੰਦੇ ਆ ਕਿ ਵੀ ਅਸੀਂ ਜਥੇਬੰਦੀ ਰਨ ਕਰਾਂਗੇ ਜੇ ਹਿਸਾਬ ਨਾਲ ਸਾਡਾ ਦਿਲ ਕਰਦਾ। ਜਥੇਬੰਦੀ ਦਾ ਤਾਂ ਸਿਧਾਂਤ ਫਿਰ ਰਿਹਾ ਹੀ ਨਹੀਂ ਜਿਹੜਾ ਬਾਈ ਦੀਪ ਸਿੰਘ ਉਹਨਾਂ ਨੇ ਬਣਾਇਆ ਸੀ, ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ ਵੀ ਸੰਗਤੀ ਰੂਪ ਦੇ ਵਿੱਚ ਫੈਸਲੇ ਲਊਗੀ, ਉਹ ਤਾਂ ਬੰਦੇ ਹੀ ਗਾਇਬ ਕਰ ਦਿੱਤੇ ਗਏ ਨੇਗੇ ਤੇ ਉਹ ਪਾਸੇ ਹੀ ਕਰ ਦਿੱਤੇ ਗਏ ਨੇ। ਇਹ ਬੰਦੇ ਕਿੱਥੋਂ ਆਏ, ਕਿਵੇਂ ਆਏ, ਕਿਹਦੇ ਥਰੂ ਆਏ ਨੇ, ਕਿਹਦੇ ਥਰੂ ਐਡ ਹੋਏ ਨੇ?
ਖੰਡਾ ਤਾਂ ਰਹਿ ਰਿਹਾ ਸੀ ਰਣਜੋਧ ਸਿੰਘ ਦੇ ਨਾਮ ਤੇ, ਯੂਕੇ ਦੇ ਪਾਕਿਸਤਾਨ ਪਾਸਪੋਰਟ ਸੀ ਉਹਦੇ ਕੋਲ। ਭਾਰਤੀ ਹਕੂਮਤ ਨੂੰ ਦੱਸਿਆ ਕਿੰਨੇ ਕਿ ਰਣਜੋਧ ਸਿੰਘ ਹੀ ਅਵਤਾਰ ਸਿੰਘ ਖੰਡਾ ਆ? ਹੁਣ ਮੈਨੂੰ ਇਹਦੇ ਅੰਮ੍ਰਿਤਪਾਲ ਦੇ ਸਿੱਖ ਇਹ ਦੱਸਣ ਕਿ ਸਾਡੇ ਉਸ ਭਰਾ ਗਵਰਨਮੈਂਟ ਨੂੰ ਕਿੰਨੇ ਕਰਾਈ ਤੇ ਇਹਦੇ ਗ੍ਰਿਫਤਾਰ ਹੋਣ ਤੋਂ ਬਾਅਦ ਹੀ ਅਵਤਾਰ ਸਿੰਘ ਖੰਡਾ ਕਿਉਂ ਮਰਿਆ?
ਪਰ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਇਹਨਾਂ ਬਾਰੇ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਕਿ ਸ਼ਾਇਦ ਮੇਰਾ ਬੇਟਾ ਜ਼ਿੰਦਾ ਹੁੰਦਾ ਜੇਕਰ।
ਉਹੀ ਤਾਂ ਗੱਲ ਆ ਨਾ ਵੀਰੇ, ਇੱਕ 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 ਮਾਤਾ ਜਿਹਨੇ ਆਪਣੀ ਜਵਾਨੀ 'ਚ ਆਪਣਾ ਪਤੀ ਗਵਾਇਆ, ਬੁਢਾਪੇ 'ਚ ਆਪਣਾ ਇੱਕੋ ਇੱਕ ਲੌਤਾ ਪੁੱਤ ਗਵਾਇਆ, ਉਹ ਮਾਤਾ ਇੱਕ ਔਰ ਇੱਕ ਵੀਡੀਓ ਦੇ ਵਿੱਚ ਸਾਫ਼ ਕਹਿੰਦੀ ਸੁਣਦੀ ਪਈ ਆ ਕਿ ਇਹਨਾਂ ਨੇ ਡਾਇਰੈਕਟ ਨਹੀਂ ਮਾਰਿਆ, ਪਰ ਮੇਰਾ ਮੁੰਡਾ ਮਰਵਾਇਆ ਇਹਨਾਂ ਨੇ ਆ। ਹੁਣ ਸੁਣੋ ਕੰਨ ਖੋਲ ਕੇ ਕਿ ਮਰਵਾਇਆ ਕਿਵੇਂ। ਖੰਡੇ ਦੀ ਆਡੀਓ ਸਾਰਿਆਂ ਨੇ ਸੁਣ ਲਈ ਕਿ ਖੰਡਾ ਇਹਦੇ ਖਿਲਾਫ ਬੋਲਿਆ ਕਿ ਇਹ ਇਹਨਾਂ ਨੇ ਜਥੇਬੰਦੀ ਤੇ ਕਬਜ਼ਾ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਕਿ amritpal singh ਤੇ ਇਹਦੇ ਸਾਥੀ ਕਿੱਥੋਂ ਆ ਕੇ ਜਥੇਬੰਦੀ ਤੇ ਕਾਬਜ਼ ਹੋ ਗਏ। ਉਸ ਤੋਂ ਬਾਅਦ ਖੰਡਾ ਮਰ ਜਾਂਦਾ, ਉਹਦਾ ਕਤਲ ਹੋ ਜਾਂਦਾ। ਕਤਲ ਇਹ ਏਜੰਸੀਆਂ ਦੇ ਖਾਤੇ ਪਾ ਦਿੰਦੇ ਨੇ। ਠੀਕ ਹੈ ਜੀ। ਹੁਣ ਗੱਲ ਇਹ ਆ ਕਿ ਖੰਡਾ ਤਾਂ ਰਹਿ ਰਿਹਾ ਸੀ ਰਣਜੋਧ ਸਿੰਘ ਦੇ ਨਾਮ ਤੇ, ਯੂਕੇ ਦੇ ਅੰਦਰ ਪਾਕਿਸਤਾਨ ਦਾ ਪਾਸਪੋਰਟ ਸੀ ਉਹਦੇ ਕੋਲ।
ਭਾਰਤੀ ਹਕੂਮਤ ਨੂੰ ਦੱਸਿਆ ਕਿੰਨੇ ਕਿ ਰਣਜੋਤ ਸਿੰਘ ਹੀ ਅਵਤਾਰ ਸਿੰਘ ਖੰਡਾ ਆ? ਜਦੋਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ, ਇਹਨਾਂ ਨੇ ਬੜਾ ਰੌਲਾ ਪਾਇਆ ਕਿ ਇੰਡੀਅਨ ਗਵਰਨਮੈਂਟ ਨੇ ਰੋਕਿਆ ਹੋਇਆ। ਯੂਕੇ ਗਵਰਨਮੈਂਟ ਨੇ ਜਦੋਂ ਉਹ ਯੂਕੇ ਗਵਰਨਮੈਂਟ ਕੋਲ ਇੱਕ ਡੈੱਡ ਬੋਡੀ ਪਈ ਹੈਗੀ ਆ ਆ ਰਣਜੋਤ ਸਿੰਘ ਦੇ ਨਾਮ ਦੀ, ਤੇ ਅਵਤਾਰ ਸਿੰਘ ਖੰਡੇ ਦੇ ਨਾਮ ਦੇ ਡਾਕੂਮੈਂਟ ਭੇਜ ਕੇ ਜੇ ਉਹ ਡੈੱਡ ਬੋਡੀ ਮੰਗੀ ਜਾਏਗੀ ਤਾਂ ਯੂਕੇ ਗਵਰਨਮੈਂਟ ਕਿਵੇਂ ਦੇ ਦੇਗੀ? ਇੱਕ ਮਹੀਨਾ ਲੱਗ ਗਿਆ ਸਿਰਫ ਇਸ ਚੀਜ਼ ਨੂੰ ਵੈਰੀਫਾਈ ਹੋਣ ਨੂੰ। ਯੂਕੇ ਗਵਰਨਮੈਂਟ ਨੂੰ, ਐਡੀ ਵੱਡੀ ਉਹ ਸੰਸਥਾ ਹੈਗੀ ਆ, ਉਹਨਾਂ ਨੂੰ ਵੈਰੀਫਾਈ ਕਰਨ ਨੂੰ ਇੱਕ ਮਹੀਨਾ ਲੱਗਿਆ ਕਿ ਉਹਨਾਂ ਕੋਲ ਡੈੱਡ ਬੋਡੀ ਅਸਲ 'ਚ ਰਣਜੋਤ ਦੀ ਨਹੀਂ, ਅਵਤਾਰ ਸਿੰਘ ਖੰਡੇ ਦੀ ਆ। ਹੁਣ ਮੈਨੂੰ ਇਹਦੇ ਅੰਮ੍ਰਿਤਪਾਲ ਦੇ ਸਿੱਖ ਇਹ ਦੱਸਣ ਕਿ ਸਾਡੇ ਉਸ ਭਰਾ ਦੀ ਆਇਡੈਂਟੀਫਾਈ ਗਵਰਨਮੈਂਟ ਨੂੰ ਕਿੰਨੇ ਕਰਾਈ ਤੇ ਇਹਦੇ ਗ੍ਰਿਫਤਾਰ ਹੋਣ ਤੋਂ ਬਾਅਦ ਹੀ ਅਵਤਾਰ ਸਿੰਘ ਖੰਡਾ ਕਿਉਂ ਮਰਿਆ? ਉਹ ਜਿਹੜੀ ਰਾਅ ਦੇ ਏਜੰਟ ਦੀ ਇੱਕ ਆਡੀਓ ਘੁੰਮ ਰਹੀ ਆ, ਜਿਹੜੀ ਸਤਪਾਲ ਸਿੰਘ ਏਐਸਆਈ ਨੇ ਵਾਇਰਲ ਕੀਤੀ, ਮੈਂ ਤੁਹਾਨੂੰ ਵੀ ਦਿੰਨਾ, ਉਹ ਵੀ ਨਾਲ ਜੋੜ ਦਿਓ। ਜਦੋਂ ਰਾਅ ਦਾ ਏਜੰਟ ਦੱਸਦਾ ਕਿ ਇਹਨੇ ਤਿੰਨ ਜਣੇ ਆਇਡੈਂਟੀਫਾਈਡ ਕਰਾਏ ਅਵਤਾਰ ਸਿੰਘ ਖੰਡਾ ਦੇ ਨਾਲ, ਕਹਿੰਦੇ ਨੇ ਕਿ ਇਹਨੇ ਅੰਦਰੋਂ ਦੀ ਆਪ ਫੋਨ ਕੀਤਾ ਅਵਤਾਰ ਸਿੰਘ ਖੰਡਾ ਨੂੰ ਇੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠ ਕੇ। ਸਾਰੇ ਸੋਸ਼ਲ ਮੀਡੀਆ ਤੇ ਉਹ ਗੱਲ ਚੱਲ ਰਹੀ ਆ। ਇਹ ਕਿਉਂ ਨਹੀਂ ਜਾ ਕੇ ਉਹਨਾਂ ਤੇ ਮਾਨਹਾਨੀ ਦਾ ਦਾਅਵਾ ਪਾਉਂਦੇ? ਇਹ ਕਿਉਂ ਨਹੀਂ ਸਤਪਾਲ ਏਐਸਆਈ ਤੇ ਮਾਨਹਾਨੀ ਦਾ ਦਾਅਵਾ ਪਾਉਂਦੇ?
ਨਹੀਂ, ਅਵਤਾਰ ਸਿੰਘ ਖੰਡਾ ਅੰਮ੍ਰਿਤਪਾਲ ਤੋਂ ਨਾਰਾਜ਼ ਕਿਉਂ ਸੀ?
ਅਵਤਾਰ ਸਿੰਘ ਖੰਡਾ ਬਹੁਤ ਸਾਰੇ ਕਲੈਸ਼ ਸੀਗੇ। ਸਭ ਤੋਂ ਪਹਿਲਾ ਕਲੈਸ਼ ਤਾਂ ਇਹੀ ਸੀ, ਉਹਨਾਂ ਨੂੰ ਇਹ ਕਲੈਰੀਫਾਈ ਨਹੀਂ ਹੋ ਰਿਹਾ ਸੀ ਕਿ ਜਿਹੜੇ ਬਾਰਾਂ ਤੇਰਾਂ ਜਾਣੇ ਵਾਰਿਸ ਪੰਜਾਬ ਜਥੇਬੰਦੀ ਦੇ ਉੱਤੇ ਕਾਬਜ਼ ਕਰਾ ਦਿੱਤੇ ਗਏ ਨੇ, ਇਹ deep sidhu ਦੀ ਟੀਮ ਦੇ ਵਿੱਚ ਸੀਗੇ ਹੀ ਨਹੀਂ। ਅਵਤਾਰ ਸਿੰਘ ਖੰਡੇ ਦੀ ਆਪਣੀ ਆਡੀਓ ਆ, ਮੈਂ ਨਹੀਂ ਕਹਿ ਰਿਹਾ, ਉਹਦੀ ਆਡੀਓ ਆ। ਤੁਸੀਂ ਉਸ ਆਡੀਓ ਨੂੰ ਵੀ ਕਰੋ, ਕੋਰਟ ਦੇ ਵਿੱਚ ਜਾ ਕੇ ਉਹਨੂੰ ਫੇਕ ਸਾਬਿਤ ਕਰੋ, ਕਰੋ ਮਾਨਹਾਨੀ ਦਾ ਦਾਅਵਾ ਸਤਪਾਲ ਸਿੰਘ ਏਐਸਆਈ ਤੇ, ਕਰੋ ਮਾਨਹਾਨੀ ਦਾ ਦਾਅਵਾ, ਆਓ ਕੋਰਟ ਦੇ ਵਿੱਚ। ਸਿਰਫ ਲੋਕਾਂ ਨੂੰ ਬੇਵਕੂਫ ਬਣਾ ਕੇ ਤੁਸੀਂ ਇਹ ਨਹੀਂ ਕਹਿ ਸਕਦੇ, ਹਰ ਸੱਚ ਨੂੰ ਤੁਸੀਂ ਨਕਾਰ ਨਹੀਂ ਸਕਦੇ। ਇਹ
ਅਵਤਾਰ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਦੀ ਵੀ ਇੱਕ ਜਿਹੜੀ ਵੀਡੀਓ ਹੈ, ਉਹ ਕਹਿੰਦੇ ਨੇ ਜੇ ਇਹ ਨਾ ਭੱਜਦੇ ਸ਼ਾਇਦ ਮੇਰਾ ਬੇਟਾ ਮਰਦਾ ਹੀ ਨਾ।
ਉਹੀ ਤਾਂ ਗੱਲ ਆ। ਗੱਲ ਇਹ ਆ ਕਿ ਮਾਤਾ ਜੀ ਨੇ ਕਿਉਂ ਕਿਹਾ ਕਿ ਜੇ ਨਾ ਭੱਜਦੇ ਤੇ ਮੇਰਾ ਬੇਟਾ ਨਾ ਮਰਦਾ? ਇਹ ਭੱਜੇ, ਇਹ ਗ੍ਰਿਫਤਾਰ ਹੋਏ, ਇਹਨਾਂ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ, ਉਸ ਤੋਂ ਬਾਅਦ ਅਵਤਾਰ ਸਿੰਘ ਖੰਡਾ ਮਰਿਆ। ਜੇ ਕਹੋ ਸਾਰੀਆਂ ਡੇਟਾਂ ਮਿਲਾ ਲਓ, ਅਵਤਾਰ ਸਿੰਘ ਖੰਡਾ ਰਣਜੋਤ ਸਿੰਘ ਦੇ ਨਾਮ ਤੇ ਰਹਿ ਰਿਹਾ ਸੀ। ਗਵਰਨਮੈਂਟ ਨੂੰ, ਯੂਕੇ ਗਵਰਨਮੈਂਟ ਨੂੰ ਨਹੀਂ ਪਤਾ ਸੀ ਉੱਥੇ ਇੱਕ ਬੰਦਾ ਅਵਤਾਰ ਸਿੰਘ ਖੰਡਾ ਰਹਿ ਰਿਹਾ। ਇੰਡੀਅਨ ਗਵਰਨਮੈਂਟ ਨੂੰ ਤਾਂ ਕੀ ਪਤਾ ਹੋਣਾ। ਇਹਦੇ ਗ੍ਰਿਫਤਾਰ ਹੁੰਦੇ ਹੀ ਅਠਾਰਾਂ ਤਰੀਕ ਨੂੰ ਇਹ ਗ੍ਰਿਫਤਾਰ ਹੁੰਦਾ ਆ, ਅਪ੍ਰੈਲ ਦੇ ਪਹਿਲੇ ਦਿਨਾਂ ਦੇ ਵਿੱਚ ਪੰਜ ਜਾਂ ਛੇ ਤਰੀਕ ਨੂੰ ਪੰਜਵੜ ਸਾਹਿਬ ਜਿਹੜੇ ਚਾਲੀ ਸਾਲ ਤੋਂ ਅਲੋਪ ਬੈਠੇ ਸੀ ਪਾਕਿਸਤਾਨ ਦੇ ਅੰਦਰ, ਇੰਡੀਅਨ ਗਵਰਨਮੈਂਟ ਨੂੰ ਵੀ ਨਹੀਂ ਪਤਾ ਸੀ, ਕਿਸੇ ਨੂੰ ਨਹੀਂ ਪਤਾ ਸੀਗਾ ਕਿ ਪੰਜਵੜ ਸਾਹਿਬ ਬੈਠੇ ਨੇ ਉੱਥੇ, ਉਹਨਾਂ ਨੂੰ ਕਿਹਨੇ ਮਰਵਾਤਾ, ਕਿਹਨੇ ਕਰਾਇਆ ਆਇਡੈਂਟੀਫਾਈਡ? ਉਸ ਤੋਂ ਬਾਅਦ ਜਿਹੜਾ ਉਹ ਰਾਅ ਦੇ ਏਜੰਟ ਦਾ ਆਡੀਓ ਆ, ਉਹਦੇ 'ਚ ਤਿੰਨ ਜਣਿਆਂ ਦਾ ਜ਼ਿਕਰ ਆ। ਤੁਸੀਂ ਚਲਾਓ ਉਹ ਆਡੀਓ, ਕਰਨ ਇਹ ਸਾਬਤ, ਆਣ ਕੋਰਟ ਦੇ ਵਿੱਚ ਆਣ, ਕਰਨ ਮਾਨਹਾਨੀ ਦਾ ਦਾਅਵਾ ਸਤਪਾਲ ਸਿੰਘ ਏਐਸਆਈ ਤੇ ਕਰਨ। ਕਿਉਂ ਨਹੀਂ ਕਰਦੇ? ਇਹ ਲੋਕ ਝੂਠੇ ਨੇ, ਇਸ ਲਈ ਇਹ ਕਾਗਜ਼ੀ ਪੱਤਰੀ ਨਹੀਂ ਆਉਂਦੇ ਪਏ। ਜੇ ਕਾਗਜ਼ੀ ਪੱਤਰੀ ਆਉਣਗੇ, ਇਹਨਾਂ ਨੂੰ ਨੰਗੇ ਕਰਕੇ ਭੇਜਾਂਗੇ ਕਿ ਇਸ ਤਰੀਕੇ ਨਾਲ ਇਹ ਮੁੰਡੇ ਆਇਡੈਂਟੀਫਾਈਡ ਕਰਵਾ ਰਹੇ ਨੇ, ਕਿ ਇਸ ਤਰੀਕੇ ਨਾਲ ਉਹ ਮੁੰਡੇ ਆਇਡੈਂਟੀਫਾਈਡ ਹੋਏ ਨੇ, ਕਿ ਇਸ ਤਰੀਕੇ ਨਾਲ ਇਹਦੇ ਗ੍ਰਿਫਤਾਰ ਹੋਣ ਤੋਂ ਬਾਅਦ ਲਗਾਤਾਰ ਇੱਕ ਇੱਕ ਗੇੜਾ ਚੱਲਿਆ।